ਦਿੱਲੀ ਦੇ ਤੁਰਗਲਾਬਾਦ 'ਚ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਮੰਦਰ ਦੀ ਜ਼ਮੀਨ ਨੂੰ ਲੈ ਕੇ ਸ਼੍ਰੋਮਣੀ ਗੁਰੂ ਰਵਿਦਾਸ ਮੰਦਰ ਚੱਕ ਹਕੀਮ ਵਿੱਚ ਹੋਈ ਦਲਿਤ ਸਮਾਜ ਦੀ ਇੱਕ ਅਹਿਮ ਮੀਟਿੰਗ। ਦਿੱਲੀ ਦੇ ਤੁਰਗਲਾਬਾਦ 'ਚ ਸਥਿਤ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਮੰਦਰ ਦੀ ਜ਼ਮੀਨ ਨੂੰ ਲੈ ਕੇ ਦਲਿਤ ਸਮਾਜ ਅਤੇ ਸਰਕਾਰ ਵਿੱਚ ਚੱਲ ਰਿਹਾ ਵਿਵਾਦ ਹੱਲ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ ਹੈ। ਇਸ ਮਸਲੇ ਨੂੰ ਲੈ ਕੇ ਹੀ ਦਲਿਤ ਸਮਾਜ ਨਾਲ ਸੰਬੰਧਿਤ ਜਥੇਬੰਦੀਆਂ ਦੀ ਇੱਕ ਅਹਿਮ ਮੀਟਿੰਗ ਸ਼੍ਰੋਮਣੀ ਗੁਰੂ ਰਵਿਦਾਸ ਮੰਦਰ ਚੱਕ ਹਕੀਮ ਵਿੱਚ ਹੋਈ। ਇਸ ਵਿਸ਼ਾਲ ਇਕੱਠ ਦੀ ਅਗਵਾਈ ਦਲਿਤ ਸਮਾਜ ਦੇ ਆਗੂ ਰਮੇਸ਼ ਕਲੇਰ ਨੇ ਕੀਤੀ। ਇਸ ਮੌਕੇ ਦਲਿਤ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਆਲ ਪੰਜਾਬ ਨਿਊਜ਼ ਟੀਮ ਦੇ ਵਿਸ਼ੇਸ਼ ਪ੍ਰਤੀਨਿਧੀ ਅਮਰਦੀਪ ਟੰਡਾ ਨਾਲ ਗੱਲਬਾਤ ਕਰਦੇ ਕਿਹਾ ਕਿ ਇਸ ਮਾਮਲੇ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚੁੱਕਿਆ ਜਾਵੇਗਾ ਅਤੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਜਾਵੇਗੀ। ਇਸ ਅਹਿਮ ਮੀਟਿੰਗ ਵਿੱਚ ਹੋਰਨਾਂ ਦੇ ਨਾਲ-ਨਾਲ ਪ੍ਰਧਾਨ ਸ਼੍ਰੋਮਣੀ ਗੁਰੂ ਰਵਿਦਾਸ ਮੰਦਰ ਚੱਕ ਹਕੀਮ ਸ਼੍ਰੀ ਦਵਿੰਦਰ ਕੁਲਥਮ, ਬੀਜੇਪੀ ਦੇ ਆਗੂ ਸ਼੍ਰੀ ਅਵਿਨਾਸ਼ ਚੰਦਰ, ਦੀਪਕ ਵਾਲੀ, ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਪ੍ਰਧਾਨ ਜੱਸੀ ਤੱਲਨ, ਜਸ਼ ਵਰਨਾ, ਡਾਕਟਰ ਸਤੀਸ਼ ਸੁਮਨ, ਸਮਾਜ ਸੇਵਕ ਆਜ਼ਾਦ ਟੀਵੀ ਦੇ ਡਾਇਰੈਕਟਰ ਰਮੇਸ਼ ਕਲੇਰ ਯੂਕੇ, ਅੰਬੇਦਕਰ ਸੈਨਾ ਪੰਜਾਬ ਪ੍ਰਧਾਨ ਸੁਰਿੰਦਰ ਟੰਡਾ, ਅੰਬੇਦਕਰ ਸੈਨਾ ਮੂਲ ਨਿਵਾਸੀ ਪ੍ਰਧਾਨ ਹਰਭਜਨ ਸੁਮਨ, ਗੁਰਦਿਆਲ ਸੋਢੀ, ਜਨਕਰਾਜ, ਕਮਲਜੀਤ ਬੰਗਾ, ਲੋਕ ਇਨਸਾਫ ਪਾਰਟੀ ਦੇ ਸੀਨੀਅਰ ਆਗੂ ਜਰਨੈਲ ਨੰਗਲ, ਅਮਰਦੀਪ ਟੰਡਾ ਚਹੇੜੂ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਟੀਮ ਦੇ ਵਿਸ਼ੇਸ਼ ਪ੍ਰਤੀਨਿਧੀ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਜੈ ਗੁਰਦੇਵ, ਜੈ ਭੀਮ। ਮਿਤੀ 28 ਤਰੀਕ ਨੂੰ ਤੁਗਲਕਾਬਾਦ ਜੋ ਦਿੱਲੀ ਵਿਖੇ ਮੰਦਰ ਕੇਂਦਰ ਸਰਕਾਰ ਦੁਆਰਾ ਢਾਇਆ ਗਿਆ ਸੀ, ਉਸ ਸੰਬੰਧੀ ਅੱਜ 1 ਦਸੰਬਰ ਨੂੰ ਮੀਟਿੰਗ ਰੱਖੀ ਸੀ, ਜਿਸ ਮੀਟਿੰਗ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਇੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਇਹ ਫੈਸਲਾ ਲਿਆ ਕਿ ਤੁਗਲਕਾਬਾਦ ਜੋ ਮੰਦਰ ਔਰ ਸਰਕਾਰ ਨੇ ਢਾਇਆ ਸੀਗਾ, ਕੇਂਦਰ ਸਰਕਾਰ ਨੇ, ਉਸ ਨੂੰ ਦੁਬਾਰਾ ਬਣਵਾਉਣ ਲਈ ਇਹ ਮੀਟਿੰਗ ਅਗਲੀ 22, ਸੌਰੀ, 20 ਤਰੀਕ ਦਿਨ ਮੰਗਲਵਾਰ ਰੱਖੀ ਗਈ ਆ। ਔਰ ਸਾਰੀਆਂ ਰਾਜਨੀਤਿਕ ਔਰ ਗੈਰ ਰਾਜਨੀਤਿਕ ਧਾਰਮਿਕ ਜਥੇਬੰਦੀਆਂ ਨੂੰ ਬੇਨਤੀ ਆ ਕਿ ਸਾਰੇ ਜਣੇ ਇਸ ਮੀਟਿੰਗ ਦੇ ਵਿੱਚ ਪਹੁੰਚੀਏ ਔਰ ਇਸ ਮੀਟਿੰਗ ਨੂੰ ਕਾਮਯਾਬ ਬਣਾਈਏ ਔਰ ਆਪਾਂ ਸਰਕਾਰ ਤੇ ਦਬਾਅ ਪਾ ਸਕੀਏ ਕਿ ਆਉਣ ਵਾਲੇ ਗੁਰਪੁਰਬ ਜੋ 5 ਫਰਵਰੀ ਨੂੰ ਆ ਰਿਹਾ ਔਰ ਉਦੋਂ ਤੱਕ ਸਰਕਾਰ ਸਾਡੀਆਂ ਇਹਨਾਂ ਮੰਗਾਂ ਨੂੰ ਮੰਨ ਸਕੇ। ਜੈ ਗੁਰਦੇਵ, ਜੈ ਭੀਮ।
ਹਾਂਜੀ ਜਰਨੈਲ ਜੀ, ਅੱਜ ਗੁਰੂ ਰਵਿਦਾਸ ਚੱਕ ਹਕੀਮ ਮੰਦਰ ਇੱਕ ਮੀਟਿੰਗ ਹੋਈ ਆ, ਇਹ ਮੀਟਿੰਗ ਕਿਸ ਸਬੰਧ ਦੇ ਵਿੱਚ ਤੁਸੀਂ ਕੀਤੀ ਗਈ ਔਰ ਸੰਦੇਸ਼ ਜਿਹੜਾ ਕੌਮ ਨੂੰ ਕੀ ਦੇਣਾ?
ਅੱਜ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਚੱਕ ਹਕੀਮ ਵਿਖੇ ਜਿਹੜੀ ਮੀਟਿੰਗ ਸੀ, ਇਹ ਪਹਿਲਾਂ ਉਲੀਕਿਆ ਹੋਇਆ ਪ੍ਰੋਗਰਾਮ ਸੀ। ਤੁਹਾਨੂੰ ਪਤਾ ਹੀ ਹੈ ਵੀ ਤੁਗਲਕਾਬਾਦ ਗੁਰੂ ਰਵਿਦਾਸ ਜੀ ਦੇ ਮੰਦਿਰ ਨੂੰ ਕੇਂਦਰ ਦੀ ਸਰਕਾਰ ਵੱਲੋਂ ਅੱਜ ਤੋਂ 3 ਸਾਲ ਪਹਿਲਾਂ ਜਿਹੜਾ ਤਹਿਸ ਨਹਿਸ ਕੀਤਾ ਗਿਆ, ਉਸ ਅੰਦੋਲਨ ਨੂੰ ਦੁਬਾਰਾ ਮੁੜ ਤੋਂ ਸੁਰਜੀਤ ਕਰਨ ਦੇ ਵਾਸਤੇ ਔਰ ਉਸ ਮੰਦਿਰ ਦੀ ਜ਼ਮੀਨ ਪ੍ਰਾਪਤੀ ਦੇ ਵਾਸਤੇ ਅੱਜ ਦਾ ਜਿਹੜਾ ਇਹ ਇਕੱਠ ਰੱਖਿਆ, ਜਿਹਦੇ ਵਿੱਚ ਸਾਡੇ ਸਤਿਕਾਰਯੋਗ ਸੰਤ ਮਹਾਂਪੁਰਸ਼ ਵੀ ਅੱਜ ਪਹੁੰਚੇ ਨੇ, ਸਾਡੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਵੀ ਇੱਥੇ ਪਹੁੰਚੇ ਆ ਔਰ ਜਿਨ੍ਹਾਂ ਨੇ ਇਹ ਡਿਸਾਈਡ ਕੀਤਾ ਕਿ ਇਸ ਅੰਦੋਲਨ ਦੇ ਵਿੱਚ ਸਾਰੇ ਆਪਣੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਸਾਰੀਆਂ ਆਪੋ ਆਪਣੀਆਂ ਜਥੇਬੰਦੀਆਂ ਦੇ ਫਲੈਗ ਡਾਊਨ ਕਰਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਜਿਹੜਾ ਆ ਉਹ ਬੜੇ ਵੱਡੇ ਪੈਮਾਨੇ ਦੇ ਉੱਤੇ ਜਿਹੜਾ ਲੜਿਆ ਜਾਏਗਾ। ਔਰ ਜਿੰਨੀ ਦੇਰ ਤੱਕ ਗੁਰੂ ਰਵਿਦਾਸ ਜੀ ਦੀ ਉਹ ਮੰਦਰ ਵਾਲੀ ਜ਼ਮੀਨ ਜਿਹੜੀ ਆ ਉਹ ਕੇਂਦਰ ਦੀ ਸਰਕਾਰ ਤੋਂ ਪ੍ਰਾਪਤ ਨਹੀਂ ਕੀਤੀ ਜਾਂਦੀ, ਉਨੀ ਦੇਰ ਤੱਕ ਅੰਦੋਲਨ ਜਾਰੀ ਰਹੇਗਾ। ਜਿਸ ਸੰਬੰਧੀ ਅਗਲੀ ਵੱਡੀ ਮੀਟਿੰਗ ਜਿਹੜੀ ਆ ਔਰ ਸਾਰੇ ਸਮਾਜ ਦੇ ਚਿੰਤਕਾਂ ਨੂੰ, ਸਾਰੇ ਸਤਿਕਾਰਯੋਗ ਆਗੂ ਸਾਹਿਬਾਨ ਨੂੰ, ਜਿਹੜੇ ਭਾਵੇਂ ਕਿਸੇ ਵੀ ਪਾਰਟੀ 'ਚ ਬੈਠੇ ਆ, ਉਹਨਾਂ ਸਾਰਿਆਂ ਨੂੰ ਸਨਿਮਰ ਬੇਨਤੀ ਹੈ ਕਿ ਆਪਾਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਆਪੋ ਆਪਣੀਆਂ ਜਥੇਬੰਦੀਆਂ ਦੇ ਫਲੈਗ ਡਾਊਨ ਕਰਕੇ ਆਉਣ ਵਾਲੀ 20 ਤਰੀਕ ਦਿਨ ਮੰਗਲਵਾਰ 20 ਦਸੰਬਰ ਇਸੇ ਜਗ੍ਹਾ ਦੇ ਉੱਤੇ ਸਵੇਰੇ 10 ਵਜੇ ਦੁਬਾਰਾ ਮੀਟਿੰਗ ਰੱਖੀ ਗਈ ਆ। ਔਰ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਵੱਖ-ਵੱਖ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਦੇ ਲੋਕ, ਉਹ ਸਾਰੇ ਜਿਹੜੇ ਹੈਗੇ ਆ ਇਸ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਤਾਂ ਜੋ ਅਗਲੀ ਰੂਪਰੇਖਾ ਜਿਹੜੀ ਆ ਉਹ ਤਿਆਰ ਕੀਤੀ ਜਾ ਸਕੇ।
ਭਾਜੀ, ਅੱਜ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ 'ਚ ਮੀਟਿੰਗ ਰੱਖੀ ਗਈ ਇੱਕ ਤੁਰਗਲਾਬਾਦ ਦੇ ਮੰਦਿਰ ਦੇ ਸਬੰਧ ਦੇ ਵਿੱਚ, ਤੁਸੀਂ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਗੁਰੂ ਰਵਿਦਾਸ ਮਹਾਰਾਜ ਦੇ ਚਰਨ ਛੂਹ ਪ੍ਰਾਪਤ ਧਰਤੀ ਚੱਕ ਹਕੀਮ ਦੇ ਵਿੱਚ ਮੀਟਿੰਗ ਰੱਖੀ ਗਈ ਔਰ ਮੀਟਿੰਗ ਦੇ ਵਿੱਚ ਜੋ ਦਿੱਲੀ ਦੇ ਵਿੱਚ ਤੁਰਗਲਾਬਾਦ ਮੰਦਿਰ ਗੁਰੂ ਰਵਿਦਾਸ ਮਹਾਰਾਜ ਦਾ ਢਾਇਆ ਗਿਆ ਸੀਗਾ, ਉਸ ਸੰਬੰਧ ਉਹਨਾਂ ਦੁਆਰਾ ਨਵਾਂ ਸੰਘਰਸ਼ ਕਰਕੇ ਅਸੀਂ ਸਾਰੀ ਜੋ ਕਮੇਟੀ ਆ ਜੀ, ਸਾਰਿਆਂ ਨੇ ਮੁਹੱਈਆ ਕੀਤਾ ਕਿ ਮੰਦਿਰ ਦੁਬਾਰਾ ਬਣਾਇਆ ਜਾਵੇ। ਉਹਦੇ ਵਾਸਤੇ ਜੋ ਵੀ ਸੰਘਰਸ਼ ਸਾਡੀ ਕਮੇਟੀ ਕੇ ਬਣਾਊਗੀ, ਉਹ 20 ਤਰੀਕ ਨੂੰ ਉਹ ਜੋ ਕਿ ਉਹ ਸੰਘਰਸ਼ ਹੈ ਉਹਨੂੰ ਬਣਾਉਣ ਵਾਸਤੇ, ਸਾਰਿਆਂ ਨੂੰ ਤਿਆਰ ਕਰਨ ਵਾਸਤੇ, ਉਹ ਸਾਰੇ ਜਥੇਬੰਦੀਆਂ ਨੂੰ ਇਕੱਠੇ ਕਰਕੇ, ਸੰਤ ਸਮਾਜ ਨੂੰ ਇਕੱਠੇ ਕਰਕੇ 20 ਤਰੀਕ ਨੂੰ ਅਸੀਂ ਜਿਹੜਾ ਆ ਚੱਕ ਹਕੀਮ ਧਰਤੀ ਗੁਰੂ ਰਵਿਦਾਸ ਮਹਾਰਾਜ ਦੇ ਚਰਨ ਛੂਹ ਪ੍ਰਾਪਤ ਧਰਤੀ ਤੇ ਇਕੱਠੇ ਹੋ ਕੇ ਅਸੀਂ ਜਿਹੜਾ ਦਿੱਲੀ ਦੇ ਵਾਸਤੇ ਜੋ ਪ੍ਰੋਗਰਾਮ ਬਣਾਉਣਗੇ, ਜੋ ਕਰਨਗੇ, ਅਸੀਂ ਉਹਦੇ ਵਾਸਤੇ ਅੰਬੇਡਕਰ ਸੈਨਾ ਵੱਲੋਂ ਅਸੀਂ ਵੱਡੀ ਗਿਣਤੀ ਵਿੱਚ ਪਹੁੰਚਾਂਗੇ, ਉਹ ਦਿੱਲੀ ਪਹੁੰਚਾਂਗੇ। ਜੋ 20 ਤਰੀਕ ਦੀ ਮੀਟਿੰਗ ਹੈ ਉਹਦੇ ਵਿੱਚ ਅਸੀਂ ਵੱਡੀ ਗਿਣਤੀ ਵਿੱਚ ਅੰਬੇਡਕਰ ਸੈਨਾ ਸਾਰੇ ਸਾਥੀ ਪਹੁੰਚਣਗੇ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨਵਾਦ।
ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਜੈ ਭੀਮ। ਅੱਜ ਸ਼੍ਰੋਮਣੀ ਚੱਕ ਹਕੀਮ ਸ੍ਰੀ ਗੁਰੂ ਰਵਿਦਾਸ ਮੰਦਿਰ ਵਿੱਚ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸੰਤ ਮਹਾਂਪੁਰਸ਼ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਤੋਂ ਅਤੇ ਸਾਡੇ ਯੂਕੇ ਤੋਂ ਵਿਸ਼ੇਸ਼ ਤੌਰ ਤੇ ਆਏ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਮੀਟਿੰਗ ਕਰਾਉਣ ਵਿੱਚ, ਸਾਡੇ ਸਤਿਕਾਰਯੋਗ ਰਮੇਸ਼ ਕਲੇਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਮੀਟਿੰਗ ਜਿਹੜੀ ਵੱਡੇ ਪੱਧਰ ਤੇ ਹੋਈ ਆ। ਸੋ ਇੱਕ ਵਾਰੀ ਹੋਰ ਜਿਹੜੀ ਇੱਕ ਫੈਸਲਾ ਲਿਆ ਗਿਆ ਵੀ ਜਿਸ ਵਿੱਚ ਪੰਜਾਬ ਦੇ ਸਾਰੇ ਮਹਾਂਪੁਰਸ਼ਾਂ ਨੂੰ, ਸੰਤ ਸਮਾਜ ਨੂੰ ਅਤੇ ਜਿੰਨੀਆਂ ਧਾਰਮਿਕ ਜਥੇਬੰਦੀਆਂ ਆ, ਆਗੂ ਸਾਹਿਬਾਨ ਆ ਜਥੇਬੰਦੀਆਂ ਦੇ, ਸਾਰਿਆਂ ਨੂੰ ਇੱਕ ਵੱਡੇ ਪੱਧਰ ਦੇ ਉੱਪਰ ਸੱਦ ਕੇ ਜਿਹੜਾ 20 ਦਸੰਬਰ ਨੂੰ ਫਿਰ ਦੁਬਾਰਾ ਫਗਵਾੜੇ ਵਿੱਚ ਚੱਕ ਹਕੀਮ ਸ਼੍ਰੋਮਣੀ ਮੰਦਿਰ ਵਿੱਚ ਜਿਹੜਾ ਇੱਥੇ ਦੁਬਾਰਾ ਮੀਟਿੰਗ ਕੀਤੀ ਜਾਊਗੀ 10 ਵਜੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਪਾਂ ਸਾਰੇ ਸਾਥੀ ਸਮੇਂ ਸਿਰ ਇੱਥੇ ਪਹੁੰਚ ਕੇ ਦੁਬਾਰਾ ਇੱਕ ਵੱਡਾ ਫੈਸਲਾ ਲੈ ਸਕੀਏ, ਤਾਂ ਜੋ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਸਾਡੀ ਸਾਰੀ ਜਗ੍ਹਾ ਜਿਹੜੀ ਹੈ ਤੁਗਲਕਾਬਾਦ ਦੀ ਮੀਟਿੰਗ ਵਿੱਚ ਵੀ ਇਹੀ ਫੈਸਲਾ ਲਿਆ ਕਿ ਵੀ ਸਾਰਿਆਂ ਨੇ ਕਿਹਾ ਸੀਗਾ ਵੀ ਜਿੰਨੇ ਸਾਡੇ ਸਮਾਜ ਦੇ ਬੀਜੇਪੀ ਦੇ ਲੀਡਰ ਆ, ਉਹਨਾਂ ਦਾ ਅਸੀਂ ਬਾਈਕਾਟ ਕਰਾਂਗੇ ਅਗਰ ਜੇਕਰ ਕੋਈ ਮੀਟਿੰਗ ਦੇ ਵਿੱਚ ਆਪਣਾ ਪੱਖ ਨਾ ਰੱਖ ਸਕੇ। ਸੋ ਇਹ ਸਾਰੇ ਜਣੇ ਉੱਥੇ ਪਹੁੰਚੇ ਸੀਗੇ ਅੱਜ, ਇਹਨਾਂ ਨੇ ਪੱਖ ਰੱਖਿਆ ਵੀ ਅਗਲੀ ਮੀਟਿੰਗ ਦੇ ਵਿੱਚ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਚਾਹੇ ਉਹ BSP party ਦਾ ਹੋਵੇ, ਚਾਹੇ ਅਕਾਲੀ ਦਲ ਪਾਰਟੀ ਦਾ ਹੋਵੇ, ਚਾਹੇ ਕਾਂਗਰਸ ਪਾਰਟੀ ਦਾ ਹੋਵੇ, ਚਾਹੇ BJP party ਦਾ, ਕਿਉਂਕਿ ਜਿਹੜਾ ਮੰਦਰ ਦੀ ਲੜਾਈ ਆ ਉਹ ਆਪਾਂ ਚਾਹੁੰਦੇ ਹਾਂ ਵੀ ਇਹ ਸਾਂਝੇ ਪੱਧਰ ਦੇ ਉੱਪਰ ਹੋਣੀ ਚਾਹੀਦੀ ਆ, ਜਿਸ ਵਿੱਚ ਕਿਸੇ ਪਾਰਟੀ ਦਾ ਝੰਡਾ ਜਿਹੜਾ ਨਹੀਂ ਲੱਗਣਾ, ਸਿਰਫ ਤੇ ਸਿਰਫ ਗੁਰੂ ਰਵਿਦਾਸ ਮਹਾਰਾਜ ਦਾ ਹਰ ਦੇ ਬੈਨਰ ਥੱਲੇ ਆਪਾਂ ਇਕਮੁੱਠ ਹੋ ਕੇ ਜਿਹੜਾ ਜੈਕਾਰਾ ਲਾਵਾਂਗੇ ਅਤੇ ਕੋਈ ਵੀ ਫੈਸਲਾ ਜਿਹੜਾ ਇੱਕ 20 ਦਸੰਬਰ ਨੂੰ ਜਿਹੜਾ ਹੁੰਦਾ ਆ, ਉਸ ਵਿੱਚ ਵੱਡੇ ਪੱਧਰ ਦੇ ਉੱਪਰ ਸੰਘਰਸ਼ ਕਰਾਂਗੇ। ਸੋ ਇਹਨਾਂ ਦਾ ਇਹ ਫਰਜ਼ ਬਣਦਾ ਕਿ ਉਹ BJP ਦੇ ਵਿੱਚ ਇਹ ਨੁਮਾਇੰਦੇ ਆ, ਸਾਡੀ ਰਿਜ਼ਰਵੇਸ਼ਨ ਬਾਬਾ ਸਾਹਿਬ ਦੀ ਉਹਨਾਂ ਦੇ ਬੈਨਰ ਥੱਲੇ ਇਹ ਸਾਰੇ ਜਣੇ ਪਾਰਟੀਆਂ ਵਿੱਚ ਸ਼ਾਮਲ ਆ, ਪਰ ਇਹ ਹੱਕ ਸੱਚ ਦੀ ਜਿਹੜੀ ਆਪਣੇ ਇੱਥੇ ਗੱਲਬਾਤ ਆ ਨਹੀਂ ਕਰਦੇ। ਸੋ ਇਹਨਾਂ ਨੂੰ ਤਾਂ ਸੱਦਿਆ ਗਿਆ ਵੀ ਜਾ ਕੇ ਇਹ ਜਿਹੜੀ ਗੱਲਬਾਤ ਆ ਕਰਨ, ਕਿਉਂਕਿ ਇਕੱਲੇ ਇਕੱਲੇ ਜਾ ਕੇ ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ ਉਹ ਸਿੱਟਾ ਨਹੀਂ ਨਿਕਲਦਾ। ਜਦੋਂ ਸਾਰੇ ਸਾਥੀ ਜਦੋਂ ਪ੍ਰਧਾਨ ਮੰਤਰੀ ਨਾਲ ਗੱਲ ਕਰਾਂਗੇ ਕੋਈ ਨਾ ਕੋਈ ਸਿੱਟਾ ਨਿਕਲਦਾ। ਅਸੀਂ ਸਾਡੇ ਜਿਹੜੇ ਸਭ ਤੋਂ ਵੱਡੇ ਜਿਹੜੇ ਸਿਰਮੌਰ ਸੰਸਥਾ ਸਾਡੀ ਰਵਿਦਾਸੀਆ ਧਰਮ ਦੀ ਡੇਰਾ ਸੱਚਖੰਡ ਬੱਲਾਂ, ਉਹਨਾਂ ਮਹਾਰਾਜ ਦੇ ਨਾਲ ਵੀ ਮੀਟਿੰਗ ਕਰਾਂਗੇ, ਤਾਂ ਜੋ ਜੇਕਰ ਉਹਨਾਂ ਨੇ ਵੀ ਅਨਾਉਂਸ ਕਰਤਾ ਵੀ ਵੱਡੇ ਪੱਧਰ 'ਤੇ ਕੋਈ ਸੰਘਰਸ਼ ਦਾ, ਤਾਂ ਮੈਨੂੰ ਲੱਗਦਾ ਸਰਕਾਰ ਆਪਣੇ ਆਪ ਹੀ ਝੁਕ ਜਾਊਗੀ।